ਬਈ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਝੋਨਾ ਸੁਪਰੀਮ ਇੱਕ ਸੌ ਦਸ ਕਾਫੀ ਏਰੀਏ ਦੇ ਵਿੱਚ ਲੱਗਿਆ। ਪਿਛਲੇ ਸਾਲ ਵੀ ਕਾਫੀ ਏਰੀਆ ਸੀਗਾ, ਇਸ ਵਾਰ ਪਿਛਲੇ ਸਾਲ ਨਾਲੋਂ ਵੀ ਹੋ ਸਕਦਾ ਜ਼ਿਆਦਾ ਹੀ ਹੋਵੇ। ਵੀਹ ਬਾਈ ਦਿਨ ਝੋਨਾ ਲੱਗੇ ਨੂੰ ਹੋ ਗਏ ਤੇ ਝੋਨੇ ਦੇ ਵਿੱਚ ਪਹਿਲੀ ਕਿਸ਼ਤ ਜਿਹੜੀ ਯੂਰੀਏ ਦੀ ਪਾਤੀ ਤੇ ਹੁਣ ਦੂਸਰੀ ਕਿਸ਼ਤ ਯੂਰੀਏ ਦੀ ਕਿਸਾਨਾਂ ਦੇ ਵੱਲੋਂ ਪਾਉਣੀ ਆ। ਤੇ ਬਹੁਤ ਸਾਰੇ ਕਿਸਾਨਾਂ ਦੇ ਸਵਾਲ ਨੇ ਵੀ ਝੋਨਾ ਜਿਹੜਾ ਸਾਡਾ ਜੀ ਉਸ ਤਰ੍ਹਾਂ ਉਹਨੇ ਫਟਾਰਾ ਨਹੀਂ ਕੀਤਾ, ਤੀਲਾ ਤੀਲਾ ਜਿਹਾ ਖੜਾ, ਜਦ ਕਿ ਅਸੀਂ ਉਹਦੇ ਵਿੱਚ ਸਾਰਾ ਕੁਝ ਪਾ ਚੁੱਕੇ ਹਾਂ, ਪਟਾਸ ਵੀ ਪਾਤਾ, ਜਿੰਕ ਤੱਤ ਵੀ ਪਾਤਾ, ਡੀ ਏ ਪੀ ਵੀ ਵਰਤ ਲਿਆ, ਪਰ ਝੋਨੇ ਨੇ ਜਿਹੜਾ ਉਸ ਤਰੀਕੇ ਨਾਲ ਫਟਾਰਾ ਨਹੀਂ ਕੀਤਾ। ਆ ਜਿਹੜਾ ਝੋਨਾ ਤੀਲਾ ਤੀਲਾ ਜਿਹਾ ਖੜਾ, ਕੀ ਕੀਤਾ ਜਾਵੇ? ਅਸੀਂ ਯੂਰੀਏ ਦੀ ਹੁਣ ਦੂਜੀ ਕਿਸ਼ਤ ਪਾਉਣੀ ਹੈ, ਕੀ ਉਹਦੇ ਵਿੱਚ ਨਾਲ ਲਿਆ ਕੇ ਬਾਜ਼ਾਰ ਦੇ ਵਿੱਚੋਂ ਕੋਈ ਪ੍ਰੋਡਕਟ ਕੀ ਕੁਝ ਵਰਤ ਲਈਏ, ਕਿਉਂਕਿ ਬਾਕੀ ਖਾਦਾਂ ਤਾਂ ਸਾਰੀਆਂ ਅਸੀਂ ਪਾ ਚੁੱਕੇ ਹਾਂ। ਸੋ ਇਸ ਤਰ੍ਹਾਂ ਦੇ ਸਵਾਲ ਕਿਸਾਨਾਂ ਦੇ ਵੱਲੋਂ ਆ ਰਹੇ ਨੇ ਜਿਨ੍ਹਾਂ ਨੇ ਸੁਪਰੀਮ ਇੱਕ ਸੌ ਦਸ ਝੋਨਾ ਲਾਇਆ ਹੋਇਆ। ਸੋ ਉਹਦੇ ਬਾਰੇ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਜੋ ਕਿਸਾਨ ਨਵੇਂ ਚੈਨਲ ਦੇ ਨਾਲ ਜੁੜੇ ਨੇ ਉਹਨਾਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਜਿਹੜਾ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਆਪਾਂ ਨੂੰ ਮਿਲਦਾ ਰਹੇ। ਸੁਪਰੀਮ ਇੱਕ ਸੌ ਦਸ ਝੋਨੇ ਦੇ ਬਾਰੇ ਜੇ ਆਪਾਂ ਗੱਲ ਕਰਦੇ ਹਾਂ, ਜੋ ਤਾਂ ਪਿਛਲੇ ਸਾਲਾਂ 'ਚ ਲਾਉਂਦੇ ਆਏ ਨੇ ਉਹਨਾਂ ਨੂੰ ਤਾਂ ਪਤਾ, ਜਿਹੜਾ ਸੁਪਰੀਮ ਇੱਕ ਸੌ ਦਸ ਝੋਨਾ ਇਹਦਾ ਇੱਕ ਕਰੈਕਟਰ ਆ ਵੀ ਇਹ ਜਲਦੀ ਨਹੀਂ ਚੱਲਦਾ, ਇਹਦੇ ਸੁਭਾਅ ਦੇ ਵਿੱਚ ਹੈ। ਪਹਿਲਾਂ ਪਹਿਲਾਂ ਇਹ ਡੱਕਾ ਡੱਕਾ ਜਿਹਾ ਖੜਾ ਰਹੂਗਾ ਤੇ ਪੀਲੇ ਜਿਹੇ ਰੰਗ ਦਾ ਦੇਖਣ ਨੂੰ ਲੱਗਦਾ, ਇਹ ਇਹਦੇ ਸੁਭਾਅ ਹੀ ਆ, ਇਸ ਤਰ੍ਹਾਂ ਦੀ ਇਹ ਵੈਰਾਈਟੀ ਆ ਦੇਖਣ ਨੂੰ ਲੱਗਦੀ ਆ। ਪਹਿਲਾਂ ਪਹਿਲ ਇਹ ਬਹੁਤ ਘੱਟ ਸਪੀਡ ਦੇ ਨਾਲ ਚੱਲਦੀ ਆ, ਜਿਸ ਤਰ੍ਹਾਂ ਲੰਮੇ ਸਮੇਂ ਵਾਲੀਆਂ ਕਿਸਮਾਂ ਤੁਸੀਂ ਦੇਖੀਆਂ ਹੋਣਗੀਆਂ ਉਹ ਵੀ ਘੱਟ ਸਪੀਡ ਨਾਲ ਚੱਲਦੀਆਂ ਨੇ। ਇਹ ਭਾਵੇਂ ਦਰਮਿਆਨੇ ਸਮੇਂ ਦੀ ਕਿਸਮ ਆ, ਇੱਕ ਸੌ ਦਸ ਕੁ ਦਿਨ ਝੋਨਾ ਟਰਾਂਸਪਲਾਂਟ ਤੋਂ ਬਾਅਦ ਇਹ ਲੈਂਦੀ ਆ, ਪਰ ਜਿਵੇਂ ਹੀ ਅੱਗੇ ਚੱਲੂਗਾ ਝੋਨਾ ਤੀਹ ਪੈਂਤੀ ਦਿਨ ਦਾ ਹੋਣਾ, ਫਿਰ ਇਹਨੇ ਇੱਕਦਮ ਫਟਾਰਾ ਕਰਦਾ। ਉਸ ਵੇਲੇ ਫਟਾਰਾ ਕਾਫੀ ਵਧੀਆ ਕਰਦਾ, ਪਰ ਪੀਲੇ ਜਿਹੇ ਰੰਗ ਦਾ ਇਹ ਰਹਿੰਦਾ, ਉਹ ਇਹਦਾ ਕਰੈਕਟਰ ਆ। ਉਹ ਪਿੱਛੋਂ ਤੱਕ ਵੀ ਜ਼ਿਆਦਾ ਦੂਸਰੀਆਂ ਕਿਸਮਾਂ ਦੇ ਮੁਕਾਬਲੇ ਨਾ ਇਹਨੇ ਪੀਲੇ ਹੀ ਰਹਿਣਾ। ਜੇ ਪੀ ਆਰ ਇੱਕ ਸੌ ਇਕੱਤੀ ਨਾਲ ਇਹਨੂੰ ਕੰਪੇਅਰ ਕਰੋਗੇ ਤਾਂ ਇਹ ਉਸ ਤਰ੍ਹਾਂ ਦਾ ਜਿਸ ਤਰ੍ਹਾਂ ਹਰਾ ਹਰਾ ਝੋਨਾ ਦੇਖਣ ਨੂੰ ਲੱਗਦਾ ਉਸ ਤਰ੍ਹਾਂ ਇਹ ਉਸ ਤਰ੍ਹਾਂ ਨਹੀਂ ਹੋਣਾ। ਫਟਾਰਾ ਇਹਦਾ ਅੱਗੇ ਜਾ ਕੇ ਹੁੰਦਾ, ਪਹਿਲਾਂ ਪਹਿਲਾਂ ਫਟਾਰਾ ਇਹਦਾ ਨਹੀਂ ਹੁੰਦਾ। ਜੇ ਤੁਸੀਂ ਕਹੋਗੇ ਨਾ ਵੀ ਵੀਹ ਬਾਈ ਦਿਨਾਂ ਦੇ ਵਿੱਚ ਇਹ ਦੱਸਣ ਲੱਗ ਜੂਗਾ, ਇਸ ਤਰ੍ਹਾਂ ਦਾ ਫਟਾਰਾ ਨਹੀਂ ਹੁੰਦਾ। ਸੋ ਇਹਨੂੰ ਦੇਖ ਕੇ ਕੀ ਆ, ਜ਼ਿਮੀਂਦਾਰ ਇਹਦੇ ਵਿੱਚ ਵੱਧ ਤੋਂ ਵੱਧ ਯੂਰੀਆ ਵਗੈਰਾ ਪਾਈ ਜਾਂਦੇ ਨੇ। ਤੇ ਜਦੋਂ ਆਪਾਂ ਨੂੰ ਲੱਗਦਾ ਵੀ ਝੋਨਾ ਜਿਹੜਾ ਚੱਲ ਨਹੀਂ ਰਿਹਾ, ਯੂਰੀਆ ਪਾਤਾ, ਜਾਂ ਹੁਣ ਬਾਜ਼ਾਰ ਦੇ ਵਿੱਚ ਉਹ ਕਈ ਕੁਝ ਪ੍ਰੋਡਕਟ ਜਿਹੜੇ ਡੀਲਰ ਦੇ ਦਿੰਦੇ ਨੇ ਉਹ ਵੀ ਲਿਆ ਕੇ ਆਉਂਦੇ ਨੇ, ਕਿਉਂਕਿ ਜ਼ਿਮੀਂਦਾਰ ਉਹਨਾਂ ਦੇ ਕੋਲੇ ਜਾ ਕੇ ਡੀਲਰਾਂ ਦੇ ਕੋਲੇ ਦੱਸਦਾ ਵੀ ਸਾਡਾ ਜਿਹੜਾ ਝੋਨਾ ਚੱਲ ਨਹੀਂ ਰਿਹਾ। ਉਹ ਪਹਿਲਾਂ ਹੀ ਤਿਆਰ ਬੈਠੇ ਹੁੰਦੇ ਆ, ਉਹ ਕਹਿੰਦੇ ਯਾਰ ਤੂੰ ਆਹ ਪਾ, ਦੇਖੀ ਤੂੰ ਤੇਰਾ ਝੋਨਾ ਕਿਸ ਤਰ੍ਹਾਂ ਚੱਲੂਗਾ। ਸੋ ਕੁਛ ਵੀ ਪਾਉਣ ਦੀ ਜ਼ਰੂਰਤ ਨਹੀਂ, ਇਹਨੂੰ ਸਮਝਣ ਦੀ ਲੋੜ ਆ, ਕਿਉਂਕਿ ਇਹਨੇ ਪਹਿਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਚੱਲਣਾ। ਭਾਵੇਂ ਹੋਰ ਵੈਰਾਈਟੀਆਂ ਨੂੰ ਤੁਸੀਂ ਦੇਖ ਲਓ, ਉਹਨਾਂ 'ਚ ਇਸ ਤਰ੍ਹਾਂ ਨਹੀਂ ਹੈਗਾ, ਪਰ ਸੁਪਰੀਮ ਇੱਕ ਸੌ ਦਸ ਦੂਸਰੇ ਕਿਸਾਨ ਜਿਨ੍ਹਾਂ ਨੇ ਲਾਇਆ ਹੈ ਉਹਨਾਂ ਦੇ ਖੇਤਾਂ ਦੇ ਵਿੱਚ ਵੀ ਜਾ ਕੇ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਤੁਹਾਨੂੰ ਪਤਾ ਲੱਗੂਗਾ।
ਵੀ ਵੀਹ ਬਾਈ ਦਿਨ ਤੱਕ ਤਾਂ ਇਹ ਇਸੇ ਤਰ੍ਹਾਂ ਹੀ ਰਹਿਣਾ। ਉਸ ਤੋਂ ਅੱਗੇ ਜਦੋਂ ਤੀਹ ਪੈਂਤੀ ਦਿਨ ਦਾ ਝੋਨਾ ਹੁੰਦਾ, ਫਿਰ ਇਹ ਵਧੀਆ ਫਟਾਰੇ ਵੱਲ ਨੂੰ ਚੱਲਦਾ, ਉਸ ਵੇਲੇ ਤੁਹਾਨੂੰ ਦੇਖਣ ਲੱਗੂਗਾ। ਫਿਰ ਵੀ ਪਰ ਦੂਸਰੀਆਂ ਕਿਸਮਾਂ ਦੇ ਮੁਕਾਬਲੇ ਨੇ ਫਿਰ ਵੀ ਫਟਾਰਾ ਉਸ ਤਰ੍ਹਾਂ ਨਹੀਂ ਕਰਨਾ, ਉਸ ਤਰ੍ਹਾਂ ਦੇਖਣ ਨੂੰ ਨਹੀਂ ਲੱਗਦਾ ਇਹ। ਸੋ ਇਹਨੂੰ ਦੇਖ ਦੇਖ ਕੇ ਨਾ ਯੂਰੀਆ ਵਾਲੀ ਦੱਬ ਨਹੀਂ ਦੇਣੀ ਆਪਾਂ, ਨਾ ਹੀ ਵੱਖ-ਵੱਖ ਤਰ੍ਹਾਂ ਦੇ ਹੋਰ ਲਿਆ ਲਿਆ ਕੇ ਪ੍ਰੋਡਕਟ ਪਾਉਣੇ ਨੇ, ਫਿਰ ਪ੍ਰੋਬਲਮ ਆਊ। ਕੀ ਪ੍ਰੋਬਲਮ ਆਊ? ਕਿਉਂਕਿ ਥੋੜ੍ਹੀ ਲੰਮੇ ਸਮੇਂ ਲੰਮੇ ਕੱਦ ਵਾਲੀ ਵੈਰਾਈਟੀ ਆ, ਇਹਨੂੰ ਧਿਆਨ 'ਚ ਰੱਖਣਾ। ਜਿਸ ਤਰ੍ਹਾਂ ਦੂਸਰੀਆਂ ਵੈਰਾਈਟੀਆਂ ਨੂੰ ਯੂਰੀਆ ਆਪਾਂ ਠੋਕੀ ਜਾਂਦੇ ਨਾ, ਇਹਨੂੰ ਇਸ ਤਰ੍ਹਾਂ ਨਹੀਂ ਪਾਉਣਾ। ਜ਼ਿਮੀਂਦਾਰ ਚਾਰ ਚਾਰ ਪੰਜ ਪੰਜ ਗੱਟੇ ਯੂਰੀਏ ਦੇ ਪਾ ਦਿੰਦੇ ਨੇ, ਤੇ ਕਿਉਂਕਿ ਪਹਿਲਾਂ ਹੀ ਲੰਮੇ ਕੱਦ ਵਾਲੀ ਕਿਸਮ ਹੈ, ਢਾਈ ਤੋਂ ਤਿੰਨ ਗੱਟੇ ਜਿਹੜੇ ਦਰਮਿਆਨੇ ਖੇਤ ਨੇ ਉਹਨਾਂ ਦੇ ਵਿੱਚ ਢਾਈ ਗੱਟੇ ਹੀ ਬਹੁਤ ਨੇ ਇਹਨੂੰ। ਜਿਹੜੇ ਥੋੜ੍ਹੇ ਹਲਕੇ ਖੇਤ ਨੇ ਉੱਥੇ ਤੁਸੀਂ ਤਿੰਨ ਸਵਾ ਤਿੰਨ ਗੱਟੇ ਤੱਕ ਲੈ ਜਾਓ, ਬਹੁਤ ਨੇ, ਕਿਉਂਕਿ ਲੰਮੇ ਕੱਦ ਵਾਲੀ ਕਿਸਮ ਹੈ। ਬੜਾ ਪਿੱਛੋਂ ਆ ਕੇ ਇਹਨੇ ਜਦੋਂ ਪਚਵੰਜਾ ਸੱਠ ਦਿਨਾਂ ਤੇ ਫਿਰ ਇੱਕਦਮ ਹੋਰ ਵੀ ਕਾਫੀ ਜ਼ਿਆਦਾ ਵੱਧ ਜਾਂਦੀ ਹੈ। ਪਹਿਲਾਂ ਪਹਿਲਾਂ ਦੇਖਣ ਨੂੰ ਆਪਾਂ ਨੂੰ ਲੱਗਦੀ ਹੈ, ਫਿਰ ਆਪਾਂ ਨੂੰ ਡਰ ਹੋ ਜਾਂਦਾ ਵੀ ਕਿਤੇ ਝੋਨਾ ਆਪਣਾ ਡਿੱਗ ਨਾ ਪਵੇ। ਸੋ ਯੂਰੀਆ ਬੜਾ ਸੋਚ ਸਮਝ ਕੇ ਪਾਉਣਾ, ਫਜ਼ੂਲ ਪਾਉਣ ਦੀ ਜ਼ਰੂਰਤ ਨਹੀਂ। ਢਾਈ ਤੋਂ ਤਿੰਨ ਗੱਟੇ ਹੀ ਵਾਧੂ ਨੇ, ਤੇ ਨਾਲ ਕੋਈ ਪ੍ਰੋਡਕਟ ਪਾਉਣ ਦੀ ਜ਼ਰੂਰਤ ਨਹੀਂ। ਜੇ ਤੁਸੀਂ ਪੋਟਾਸ ਪਾਤਾ, ਵੀਹ ਕਿਲੋ ਪੋਟਾਸ ਝੋਨੇ ਦੇ ਵਿੱਚ, ਜਿਵੇਂ ਆਪਾਂ ਦੂਸਰੀਆਂ ਵੈਰਾਈਟੀਆਂ ਨੂੰ ਪਾਉਂਦੇ ਹਾਂ ਉਸੇ ਤਰ੍ਹਾਂ ਹੀ ਲੋੜ ਆ, ਵੀਹ ਕਿਲੋ ਪੋਟਾਸ ਪਾ ਦਿਓ, ਮਿਊਰੇਟ ਆਫ ਪੋਟਾਸ ਜਿਹਨੂੰ ਆਪਾਂ ਕਹਿੰਦੇ ਹਾਂ। ਜੇ ਜਿੰਕ ਨਹੀਂ ਪਾਇਆ ਤਾਂ ਜਿੰਕ ਤੁਸੀਂ ਪਾ ਦਿਓ। ਜੇ ਤੇਤੀ ਕੁ ਪਰਸੈਂਟ ਵਾਲਾ ਪਾਉਣਾ ਹੈ ਤਾਂ ਫਿਰ ਤੁਸੀਂ ਸੱਤ ਅੱਠ ਕਿਲੋ ਵਾਧੂ ਹੈ। ਜੇ ਤੁਹਾਡੇ ਕੋਲ ਇੱਕੀ ਪਰਸੈਂਟ ਵਾਲਾ ਤਾਂ ਫਿਰ ਦਸ ਕਿਲੋ ਜਿਹੜਾ ਇੱਕ ਕਿੱਲੇ ਦੇ ਵਿੱਚ ਪਾ ਦਿਓ। ਜੇ ਇਹ ਚੀਜ਼ਾਂ ਨਹੀਂ ਪਾਈਆਂ, ਜੇ ਵਰਤ ਚੁੱਕੇ ਹੋ ਤਾਂ ਵਾਰ-ਵਾਰ ਦੁਬਾਰਾ ਪਾਉਣ ਦੀ ਜ਼ਰੂਰਤ ਨਹੀਂ। ਦੂਸਰੇ ਜਿਹੜੇ ਪ੍ਰੋਡਕਟ ਉਹ ਤਾਂ ਲਿਆ ਕੇ ਇਹਦੇ 'ਚ ਕੋਈ ਪਾਉਣ ਦੀ ਜ਼ਰੂਰਤ ਹੀ ਨਹੀਂ ਹੈਗੀ, ਐਵੇਂ ਆਪਾਂ ਫਜ਼ੂਲ ਖਰਚਾ ਕਰਦੇ ਹਾਂ, ਉਹਦਾ ਕੋਈ ਡੱਕਾ ਫਾਇਦਾ ਨਹੀਂ ਹੋਣ ਵਾਲਾ ਤੁਹਾਨੂੰ। ਹਾਂ, ਇਹਦੇ ਕਰੈਕਟਰ ਨੂੰ ਸਮਝੋ, ਕਰੈਕਟਰ ਇਹਦਾ ਇਹੀ ਆ ਵੀ ਪਹਿਲੇ ਦਿਨਾਂ ਦੇ ਵਿੱਚ ਇਹ ਥੋੜ੍ਹਾ ਹੌਲੀ ਚੱਲਦਾ, ਪੀਲਾ ਜਿਹਾ ਰਹਿਣਾ ਇਹਨੇ, ਪੀਲਾ ਜਿਹਾ ਪਿੱਛੋਂ ਤੱਕ ਵੀ ਰਹਿੰਦਾ। ਜਦੋਂ ਝੋਨਾ ਪੈਂਹਠ ਸੱਤਰ ਦਿਨ ਦਾ ਹੁੰਦਾ ਉਸ ਵੇਲੇ ਥੋੜ੍ਹਾ ਰੰਗ ਦਿਖਾਉਣ ਲੱਗਦਾ, ਪੱਤਾ ਚੌੜਾ ਹੋਊਗਾ, ਪਿੱਛੋਂ ਆ ਕੇ ਸਟਰੋਂਗ ਜਿਹੜਾ ਫਲੈਗ ਲੀਫ ਕੱਢਦਾ ਬਹੁਤ ਵਧੀਆ, ਫੇਰ ਆ ਕੇ ਪਿੱਛੋਂ ਬਹੁਤ ਸੋਹਣਾ ਲੱਗਦਾ। ਬਾਕੀ ਇਹ ਵੀ ਧਿਆਨ ਰੱਖਿਓ, ਨਸਾਰੇ ਦੇ ਵੇਲੇ ਵੀ ਇਹ ਅੜਦਾ, ਇਹ ਗੋਭਾਂ ਦੇ ਵਿੱਚ ਹੀ ਵੀਹ ਦਿਨ ਤੱਕ ਗੋਭਾਂ 'ਚ ਹੀ ਖੜਾ ਰਹਿੰਦਾ, ਗੋਭਾਂ ਤੋਂ ਸਿੱਟਾ ਇਹਦਾ ਬਾਹਰ ਨਹੀਂ ਆਉਂਦਾ। ਸੋ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖ ਲਿਓ। ਬਹੁਤ ਵਧੀਆ ਵੈਰਾਈਟੀ ਹੈ, ਕੋਈ ਪ੍ਰੋਬਲਮ ਨਹੀਂ। ਜਿਨ੍ਹਾਂ ਕਿਸਾਨਾਂ ਨੇ ਪੈਂਤੀ ਛੱਤੀ ਕੁਇੰਟਲ ਤੱਕ ਬੜੇ ਆਰਾਮ ਨਾਲ ਇਹ ਤੋਂ ਝਾੜ ਲਿਆ ਹੋਇਆ, ਜੋ ਪਿਛਲੇ ਸਾਲਾਂ 'ਚ ਲਾਉਂਦੇ ਰਹੇ ਨੇ ਉਹ ਤਾਂ ਇਹਦੇ ਬਾਰੇ ਜਾਣਦੇ ਨੇ। ਜੇ ਪਹਿਲੀ ਵਾਰੀ ਲਾਏ ਨੇ ਨਾ, ਉਹਨਾਂ 'ਚ ਥੋੜ੍ਹੀ ਜਿਹੀ ਘਬਰਾਹਟ ਆ। ਜਿਨ੍ਹਾਂ ਕਿਸਾਨਾਂ ਨੇ ਪਹਿਲੀ ਵਾਰੀ ਇਹ ਝੋਨਾ ਲਾਇਆ ਉਹਨਾਂ ਦੇ ਮਨ ਦੇ ਵਿੱਚ ਘਬਰਾਹਟ ਹੈ ਵੀ ਦੇਖੋ ਕਿਤੇ ਅਸੀਂ ਫਸ ਤਾਂ ਨਹੀਂ ਗਏ, ਕਿਉਂਕਿ ਟਿਲਰਿੰਗ ਨਹੀਂ ਬਣਾ ਰਿਹਾ। ਸੋ ਪਹਿਲਾਂ ਪਹਿਲਾਂ ਲੱਗਦਾ, ਪੈਂਤੀ ਚਾਲੀ ਦਿਨਾਂ ਦੇ ਬਾਅਦ ਤੁਹਾਨੂੰ ਦੇਖਣ ਲੱਗ ਜੂਗਾ। ਬਹੁਤ ਵਧੀਆ ਇਹਨੇ ਕੱਦ ਕਰਨਾ ਤੇ ਕੋਈ ਪ੍ਰੋਬਲਮ ਨਹੀਂ, ਬਹੁਤ ਘੱਟ ਬਿਮਾਰੀਆਂ ਆਉਂਦੀਆਂ ਨੇ ਇਹਨੂੰ। ਕੱਦ ਦਾ ਉੱਚੇ ਦਾ ਜ਼ਰੂਰ ਹੈ, ਪਰ ਢਹਿਣ ਢੂਹਣ ਦੀ ਪ੍ਰੋਬਲਮ ਨਹੀਂ ਹੈਗੀ। ਹਾਂ, ਯੂਰੀਆ ਵਾਲੀ ਬਚਤ ਰੱਖ ਲਿਓ, ਯੂਰੀਆ ਫਜ਼ੂਲ ਵਾਧੂ ਨਾ ਪਾਇਓ, ਕਿਉਂਕਿ ਜਦੋਂ ਚਾਰ ਚਾਰ ਪੰਜ ਪੰਜ ਗੱਟੇ ਜ਼ਿਮੀਂਦਾਰ ਪਾ ਦਿੰਦੇ ਨੇ, ਫਿਰ ਪਹਿਲਾਂ ਹੀ ਇਹ ਉੱਚੇ ਲੰਮੇ ਕੱਦ ਵਾਲੀ ਕਿਸਮ ਆ ਤੇ ਡੋਡੀ ਰੋਗ ਵਗੈਰਾ ਵੀ ਫਿਰ ਆ ਸਕਦਾ ਜਦੋਂ ਆਪਾਂ ਫਜ਼ੂਲ ਫਾਲਤੂ ਯੂਰੀਆ ਪਾਵਾਂਗੇ। ਸੋ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖ ਲਿਓ, ਨਹੀਂ ਤਾਂ ਫਿਰ ਜਦੋਂ ਆਪਾਂ ਦੇਖ ਦੇਖ ਕੇ ਹੁਣ ਦੂਸਰੇ ਲੋਕਾਂ ਨੂੰ ਦੇਖ ਦੇਖ ਕੇ ਜਾਂ ਕਿਸੇ ਦੇ ਕਹੇ ਸੁਣੇ ਤੇ ਯੂਰੀਆ ਜਾਂ ਵੱਖ-ਵੱਖ ਪ੍ਰੋਡਕਟ ਇਹਦੇ 'ਚ ਪਾਈ ਜਾਵਾਂਗੇ, ਫਿਰ ਆਪਾਂ ਨੂੰ ਖਮਿਆਜਾ ਭੁਗਤਣਾ ਪੈ ਸਕਦਾ, ਕਿਉਂਕਿ ਪਹਿਲਾਂ ਹੀ ਉੱਚੇ ਕੱਦ ਦੀ ਕਿਸਮ ਹੈ। ਸੋ ਧਿਆਨ ਰੱਖਿਓ। ਉਸ ਤੋਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।